ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਗੱਡੀ ਦੇਖ ਰਹੇ ਹੋ, ਇਹ ਜੋ ਵੀ ਹੈਗੀ ਹੁੰਡਾਈ ਵਾਲਿਆਂ ਦੀ, ਤੁਹਾਨੂੰ ਪਤਾ ਹੀ ਆ। ਤੇ ਦੂਰੋਂ ਤਾਂ ਗੱਡੀ ਰਹੀ ਆ ਚਮਕ, ਤੇ ਵੀਰ ਜੀ ਜਿਹੜੇ ਕੰਮ ਆਹ ਹੋ ਗਿਆ ਨਾ, ਆਹ ਚੈੱਕ ਕਰ ਸਕਦੇ ਤੁਸੀਂ, ਆਹ ਪਾਣੀ ਦੇ ਦਾਗ ਚੈੱਕ ਕਰ ਸਕਦੇ ਤੁਸੀਂ ਗੱਡੀ ਦੇ ਉੱਤੇ। ਬਸ ਚੈੱਕ ਜੀ, ਕਹਿੰਦਾ ਜਿਹੜੀ ਚੀਜ਼ ਦੂਰੋਂ ਚਮਕ ਰਹੀ ਆ ਉਹ ਚਮਕ ਰਹੀ ਆ, ਪਰ ਜਿਹੜੀ ਚੀਜ਼ ਲੱਗ ਗਿਆ ਕਿ ਬੰਦੇ ਨੇ ਜਦੋਂ ਗੱਡੀ ਦੇਖਣੀ ਤਾਂ ਉਹਦਾ ਮਜ਼ਾ ਨਹੀਂ ਆਉਣਾ। ਸਾਰੀ ਗੱਡੀ ਕਰਾਂਗੇ ਕੰਪਾਊਂਡ, ਤੁਹਾਨੂੰ ਦਵਾਂਗੇ ਰਿਜ਼ਲਟ। ਸੋ ਵੀਡੀਓ ਦੇਖ ਲਿਓ ਫੁੱਲ, ਐਨ ਓਕੇ ਰਿਪੋਰਟ ਕਰਾਂਗੇ। ਇਹ ਵੀਰ ਕਹਿੰਦਾ ਕੁੱਤਿਆਂ ਦੇ ਯਾਰ ਨਿਸ਼ਾਨ ਹੈ, ਡੌਗੀਜ਼ ਚੜ੍ਹ ਗਏ ਕਾਰ ਦੇ ਉੱਤੇ, ਤੇ ਆ ਆਪ ਹੀ ਵਾਸ਼ ਕਰਦੇ ਪਾਣੀ ਦੇ ਨਿਸ਼ਾਨ। ਸਰਕਲ ਤੁਸੀਂ ਦੇਖ ਸਕਦੇ, ਸ਼ੀਸ਼ੇ ਤੇ ਵੀ ਬਹੁਤ ਜ਼ਿਆਦਾ ਆ, ਸਾਰੀ ਬਾਡੀ ਤੇ ਇਹੀ ਚੀਜ਼ ਬਣੀ ਹੋਈ ਆ। ਠੀਕ ਹੈ ਜੀ। ਸੋ ਹਰ ਜਗ੍ਹਾ ਤੇ ਪਾਣੀ ਦੇ ਵਾਟਰ ਮਾਰਕਸ ਦੇ ਐਨ ਨਿਸ਼ਾਨ ਹੈ ਪੂਰੇ, ਤੁਸੀਂ ਦੇਖ ਚੈੱਕ ਕਰ ਸਕਦੇ। ਦੂਰੋਂ ਦੇਖਣ ਨੂੰ ਤਾਂ ਗੱਡੀ ਐਨ ਓਕੇ ਆ। ਬਾਈ ਦੇ ਹਜੇ ਕਹਿੰਦਾ ਸਾਲ ਵੀ ਨਹੀਂ ਹੋਇਆ ਯਾਰ ਗੱਡੀ ਨੂੰ, ਤੇ ਇਸ ਕਰਕੇ ਥੋੜ੍ਹਾ ਜਿਹਾ ਕੰਮ ਖਰਾਬ ਹੋਇਆ ਪਿਆ ਗੱਡੀ ਦੇ, ਪਾਣੀ ਦੇ ਨਿਸ਼ਾਨ ਬਹੁਤ ਜ਼ਿਆਦਾ ਜੰਮੇ ਹੋਏ ਆ। ਤੇ ਮੈਂ ਕਿਹਾ ਮਿੱਤਰੋ ਫਿਰ ਤੁਹਾਨੂੰ ਅਸੀਂ ਚੀਜ਼ ਕਰਕੇ ਦਿਖਾਉਂਦੇ ਆ। ਅੱਜ ਕਰਾਂਗੇ ਇਹਨੂੰ ਕੰਪਾਊਂਡ ਐਂਡ ਪਾਲਿਸ਼, ਗੱਡੀ ਕਰਾਂਗੇ ਪ੍ਰੋਪਰ ਡਨ, ਸੋ ਰਿਜ਼ਲਟ ਦਵਾਂਗੇ। Thank you so much. Video ਦੇਖ ਲਿਓ ਪੂਰੀ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਯੈਸ, ਲਓ ਵੀ ਮਿੱਤਰੋ, ਗੱਡੀ ਹੋ ਗਈ ਸੀ ਡਨ। ਸੋ ਰਿਜ਼ਲਟ ਤੁਹਾਡੇ ਸਾਹਮਣੇ ਆ। ਗੱਡੀ ਦੇ ਉੱਤੇ ਵਾਟਰ ਮਾਰਕਸ ਔਰ ਸਕ੍ਰੈਚ ਕਾਫੀ ਸੀ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਵੀਰ ਜੀ। ਪੂਰਾ ਬੋਨਟ ਸਕ੍ਰੈਚੇਸ ਔਰ ਵਾਟਰ ਮਾਰਕਸ ਨਾਲ ਭਰਿਆ ਹੋਇਆ ਸੀ, ਤੇ ਹੁਣ ਦੇਖ ਸਕਦੇ ਤੁਸੀਂ ਸ਼ੀਸ਼ਾ ਬਣ ਗਈ ਕਹਿੰਦੇ ਗੱਡੀ ਮਹਾਰਾਜ। ਚੈੱਕ ਕਰੋ ਵੀਰ ਜੀ, ਰਿਜ਼ਲਟ ਤੁਹਾਡੇ ਸਾਹਮਣੇ ਆ। ਪੂਰੀ ਗੱਡੀ ਕੰਪਾਊਂਡ ਐਂਡ ਪਾਲਿਸ਼ ਡਨ। ਸਪੋਸ।
भाई को बना लेंगे, बीच में आ ही जा रहे हैं।